ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂਜੀ, ਠੀਕ।
ਕਿਵੇਂ ਚੱਲਦਾ ਬਾਈ ਕੰਮ?
ਬਹੁਤ ਵਧੀਆ ਚੱਲਦਾ ਜੀ।
ਠੀਕ ਆ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਕੇਵਲ ਸਿੰਘ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਪਿੰਡ ਬਾਈ ਆਪਣਾ?
ਪਿੰਡ ਬੁਰਜ ਹਮੀਰਾ।
ਠੀਕ ਆ, ਪਿੰਡ ਬਾਈ ਦਾ ਬੁਰਜ ਹਮੀਰਾ। ਤੇ ਨੇੜੇ ਆਪਣੇ ਕਿਹੜਾ ਕਿਹੜਾ ਪਿੰਡ?
ਇੱਧਰਲੇ ਪਾਸੇ ਸੈਦੋ, ਇੱਧਰਲੇ ਪਾਸੇ ਦੀਨਾ ਸਾਹਿਬ।
ਠੀਕ ਆ ਬਾਈ, ਆਪਦਾ ਕੰਟੈਕਟ ਨੰਬਰ ਬੋਲ ਦਿਓ।
9434406506।
ਠੀਕ ਆ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਐਰ ਸੈਰ ਦਾ ਨਗੀਨਾ ਬਾਈ?
ਹਾਂਜੀ, ਜਮਾ ਐਰ ਸੈਰ ਦਾ ਨਗੀਨਾ।
ਕਿਹੜਾ ਸੂਆ ਸੂਈ ਵੀ ਆ ਬਾਈ?
ਬਾਈ ਪਹਿਲਾ ਸੂਆ, ਪਲੂਣ।
ਕਦੋਂ ਸੂਈ ਆ ਬਾਈ?
4 ਦਿਨ ਹੋ ਗਏ ਅੱਜ।
4 ਦਿਨ ਹੋ ਗਏ ਸੂਈ ਨੂੰ, ਪਲੂਣ ਸੂਈ ਆ।
ਹਾਂਜੀ।
ਤੇ ਕਿੰਨਾ ਕੁ ਬਾਈ ਬੋਲਾ ਲਾ ਲਈਏ ਜਦੋਂ ਦੁੱਧ ਲਾ?
ਬੋਲਾ 10 ਕਿਲੋ ਹੈਗਾ ਜੀ।
ਠੀਕ ਆ।
9 ਤੋਂ 10 ਕਿਲੋ ਹੈ।
ਊਂ ਠੰਡੀ ਸੀਲ ਆ?
ਜਦ ਠੰਡੀ ਸੀਲ, ਬਰਫੀ ਹੈ।
ਕਿਆ ਬਾਤ ਆ ਬਾਈ, ਠੰਡੀ ਸੀਲ ਚੈੱਕ ਕਰੋ, ਕਰਮ ਵਾਲੀ ਫੁੱਲ ਆ। ਐਰ ਸੈਰ ਬਰੀਡ ਆ, ਮਿਲਦੀ ਬਾਈ ਬਹੁਤ ਘੱਟ ਆ, ਮੰਗ ਬਹੁਤ ਆ ਕਿ ਨਹੀਂ ਬਾਈ?
ਹਾਂਜੀ।
ਬਾਕੀ ਲੇਵੇ ਦੀ ਫਿਟਿੰਗ ਚੈੱਕ ਕਰੋ, ਬੜੀ ਕਮਾਲ ਦੀ ਫਿਟਿੰਗ ਆ ਯਾਰ, ਹਨਾ?
ਹਾਂਜੀ।
ਬਾਕੀ ਥਣ ਵੀ ਆਪਾਂ ਚੈੱਕ ਕਰਾਉਣਾ, ਥਣ ਵੀ ਬਹੁਤ ਚੰਗਾ ਲੱਗਾ, ਮੁੱਠੀ ਵਾਲਾ ਥਣ ਆ, ਚਾਰੇ ਥਣ ਐ ਮੰਨ ਲਓ ਬਾਈ ਪੂਰੀ ਬਿੱਥੀ ਤੇ ਲੱਗੇ ਪਿਆ। ਜਿੰਨਾ ਮਗਰ ਨੂੰ ਲੇਵਾ ਉਨਾ ਹੀ ਕਰਮ ਵਾਲੀ ਦਾ ਮੂਹਰ ਨੂੰ ਆ। ਫਿਕਸ ਹਵਾਨੇ ਦੀ, ਇਹ ਨਹੀਂ ਹੈ ਕਿ ਟੁੱਟਵਾਂ ਜਾਂ ਖੁੱਚਾਂ ਤੋਂ ਤਾਂ, ਹਵਾਨਾ ਬਹੁਤ ਚੰਗਾ ਰੱਖਦੀ ਆ। ਖੋਲ ਦੇ ਬਾਈ, ਤੋਰ ਦੇ ਮਾੜੀ ਖੋਲ ਕੇ। ਬਾਕੀ ਪ੍ਰਿੰਟ ਤੇ ਸਨੱਖ ਪੁਣੇ ਦੀ ਗੱਲ ਕਰੀਏ ਨਾ ਬਾਈ, ਫੁੱਲ ਬਰੀਡ ਆ। ਪ੍ਰਿੰਟ ਚੈੱਕ ਕਰੋ ਵੈੜ ਦਾ, ਲੈ ਕਿਆ ਬਾਤ ਆ, ਬੋਦੀ ਬਾਦੀ ਫੁੱਲ ਕਮਾਲ ਦੀ ਆ। ਸਨੱਖ ਪੁਣਾ ਨਾ ਵੈੜ 'ਚ ਜੇ ਗੱਲ ਕਰੀਏ ਫੁੱਲ ਆ। ਬੱਚਾ ਕਰਮ ਵਾਲੇ ਨੇ ਵੱਛਾ ਦੇਤਾ ਹਨਾ?
ਹਾਂਜੀ, ਬੱਚਾ।
ਤੋਰਾ ਬਾਈ ਚੈੱਕ ਕਰੋ, ਇੱਕ ਨੰਬਰ ਤੋਰਾ ਗਾ, ਲੰਮੀ ਲੰਮੀ ਬਹੁਤ ਆ ਬਾਈ ਹਨਾ?
ਹਾਂਜੀ।
ਤੇ ਕਿੰਨਾ ਕੁ ਬਾਈ ਦੁੱਧ ਦੇ ਦੂ ਐਸਟੀਮੇਟ
ਦੁੱਧ ਦੇ ਦੂ 14-15 ਕਿਲੋ ਜੀ।
ਠੀਕ ਆ, ਬਾਕੀ ਸੇਵਾ ਸੰਭਾਲ ਆ।
ਹਾਂ, ਬਾਕੀ ਅਗਲੇ ਦੀ ਸੇਵਾ ਬਾਈ, ਅਗਲਾ ਸੇਵਾ ਦੇਖ ਕੇ ਲੈ ਜਾਵੇ ਕਿੰਨਾ ਕੁ ਦੁੱਧ ਲੈ ਲੂ ਇਹ ਤੋਂ।
ਸ਼ਾਈਨਿੰਗ ਸ਼ੂਨਿੰਗ ਬੜੀ ਆ ਨਾ, ਚਮਕ।
ਹਾਂਜੀ, ਹਾਂਜੀ।
ਇਧਰੋਂ ਵੀ ਆਪਾਂ ਬਾਈ ਚੈੱਕ ਕਰਵਾ ਨਾ, ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰੋ, ਕਿਆ ਬਾਤ ਆ। ਥਣ ਬਹੁਤ ਚੰਗਾ ਲੱਗਿਆ ਵਾ ਹਨਾ?
ਹਾਂਜੀ।
ਚਵਾਈ ਚਬੂਈ ਕਿਵੇਂ ਲੱਗੀ ਆ?
ਚਵਾਈ ਨੰਬਰ 1 ਆ ਜੀ।
ਧਾਰਾਂ ਮਾਰੋਗੇ ਬਾਈ?
ਹਾਂਜੀ।
ਠੀਕ ਆ। ਬੱਚਾ ਬਾਈ ਦੇਖੋ,
ਨਿਆਣਾ ਪਾ ਕੇ ਮਰਵਾ ਦਿੰਨੇ ਯਾਰ ਆਪਾਂ।
ਠੀਕ ਆ ਬਾਈ। ਲੈ ਬਾਈ, ਠੰਡੀ ਸੀਲ ਚੈੱਕ ਕਰੋ, ਕਰਮ ਵਾਲੀ ਫੁੱਲ ਆ ਹਨਾ ਬਾਈ?
ਹਾਂ।
ਨਿਆਣਾ ਲਾਓ ਚਾਹੇ ਨਾ ਲਾਓ ਹਨਾ। ਮੂੰਹੋਂ ਚਾਰ ਦੰਦ ਆ ਬਾਈ?
ਚਾਰ ਦੰਦ।
ਮੂੰਹੋਂ ਬਾਈ ਹਜੇ ਚਾਰ ਦੰਦ ਆ, ਐ ਲਾ ਲਓ ਵੀ ਵੈਸੇ ਤਾਂ ਬੱਸੀਆਂ ਚ ਹੀ ਆਉਂਦੀ ਹੈਗੀ। ਬਾਕੀ ਆਪਾਂ ਚਵਾਈ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਸਾਊ ਸੀਲ ਚੈੱਕ ਕਰੋ ਬਾਈ, ਜਿਵੇਂ ਪਲੂਣ ਸੂਈ ਆ, ਬਹੁਤ ਠੰਡੀ ਸੀਲ ਆ ਨਾ ਬਾਈ।
ਥਣ ਆਪਾਂ ਚੈੱਕ ਕਰਾਉਣੇ ਆ ਬਾਈ ਹੁਣ। ਕਿਆ ਬਾਤ ਆ ਬਾਈ, ਥਣ ਚੈੱਕ ਕਰੋ, ਬਹੁਤ ਸੋਹਣਾ ਪਸਮਾ ਕਰੇ ਤੋਂ ਬਾਅਦ ਬਹੁਤ ਚੰਗਾ ਥਣ ਕਰਦੀ ਆ ਬਾਈ, ਹਨਾ?
ਹਾਂਜੀ।
ਬਾਕੀ ਬਾਈ ਹੱਥੀ ਚੋਲੋ, ਜਿਵੇਂ ਮਰਜ਼ੀ ਚੋਲੋ, ਮਸ਼ੀਨ ਤੇ ਲਾ ਲਓ, ਜੋ ਮਰਜ਼ੀ ਚੋਲੋ, ਹਰੇਕ ਤਰ੍ਹਾਂ ਕੋਈ। ਚਵਾਈ ਮੈਂ ਕਹਿਣਾ ਬਹੁਤ ਚੰਗੀ ਹੈ ਯਾਰ, ਹਨਾ? ਕਿਆ ਬਾਤ ਆ ਬਾਈ, ਲੈ ਮੋਟੀ ਮੋਟੀ ਚਵਾਈ ਹੈਗੀ, ਨਿਬੜਦੀ ਆ ਬਾਈ ਚਵਾਈ, ਹਨਾ?
ਹਾਂਜੀ।
ਕਿਆ ਬਾਤ, ਲੈ ਚੈੱਕ ਕਰੋ ਬਾਈ, ਗੰਨੇ ਵਰਗੀ ਚਵਾਈ ਹੈਗੀ, ਬਹੁਤ ਚੰਗੀ ਚਵਾਈ ਆ। ਤੇ ਬਾਈ ਫਿਰ ਕੀ ਮੁੱਲ ਰਹੂ?
ਮੁੱਲ ਯਾਰ 60,000 ਚ 500 ਰੁਪਇਆ ਮਾਣ ਹੀ ਕਰਾਂਗੇ ਬੰਦੇ ਦਾ ਅੱਜ।
60,000?
ਹਾਂ, ਮੁੱਲ ਕੋਈ 65 ਕਰਾ ਲੇ, 70 ਕਰਾ ਲੇ, 60,000 ਚ 500 ਮਾਣ ਕਰਾਂਗੇ।
ਮੈਂ ਕਹਿਣਾ ਬਾਈ ਜਮਾ ਜਾਇਜ਼ ਮੁੱਲ ਕਰਤਾ ਬਾਈ ਨੇ। ਬਾਈ ਕਹਿੰਦਾ ਮੁੱਲ ਕਰਾਉਣ ਨੂੰ 65 ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਪਰ ਆਪਾਂ 60,000 ਚ 500 ਮਾਨਤਾਨ।
ਹਾਂ, 500 ਰੁਪਇਆ ਹੀ ਛੋੜ ਕਰਾਂਗੇ।
ਮਾਨਤਾਨ ਕਰ ਦਿਆਂਗੇ ਬਾਈ। ਥਣਾਂ ਦੀ ਕੁਆਲਿਟੀ ਚੈੱਕ ਕਰੋ, ਇੱਕ ਨੰਬਰ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।